ਦੇਖੋ ਬਈ, ਸਾਡੇ ਲਈ ਅੱਜ ਦੀ ਮੀਟਿੰਗ ਇਹ ਤਾਂ ਕਰਨੀ ਪੈ ਰਹੀ ਹੈ ਕਿ ਹੁਣ ਜਿਨ੍ਹਾਂ ਜਿਨ੍ਹਾਂ ਵੀ ਭੈਣਾਂ ਭਰਾਵਾਂ ਨੇ ਗਰਮੀਆਂ ਦੇ ਵਿੱਚ ਕੰਮ ਸੰਭਾਲਿਆ ਸੀ, ਲੋਕਾਂ ਦੀ ਸੇਵਾ ਕੀਤੀ ਸੀ, ਬੜੇ ਕਾਬਲੇ ਤਾਰੀਫ ਹੈ। ਆਪਾਂ ਅੱਜ ਉਹਨਾਂ ਨੂੰ ਫੇਅਰਵੈਲ ਪਾਰਟੀ ਦੇਣੀ ਹੈ ਤੇ ਹੁਣ ਅਸੀਂ ਆ ਗਏ। ਕੱਦੂ ਭਰਾ ਨੂੰ ਬੇਨਤੀ ਹੈ ਕਿ ਚੇਅਰਮੈਨੀ ਤੋਂ ਆਪਣਾ ਅਸਤੀਫਾ ਦੇਵੇ, ਘਰ ਜਾਵੇ। ਹੁਣ ਮੈਂ, ਗਾਜਰ ਭੈਣ, ਮੂਲੀ, ਸ਼ਲਗਮ ਅਤੇ ਮੇਰਾ ਪਰਿਵਾਰ, ਮੇਰੀ ਵਾਈਫ ਮੱਕੀ ਦੀ ਰੋਟੀ, ਮੇਰੇ ਬੱਚੇ ਪਾਲਕ, ਮੇਥੀ, ਧਨੀਆ, ਅਸੀਂ ਸਾਰੇ ਆ ਗਏ ਹਾਂ। ਹੁਣ ਅਸੀਂ ਆਪੇ ਸਾਂਭਾਂਗੇ। ਗਾਜਰ ਨੂੰ ਭੈਣ ਕਹਿਤਾ, ਮੂਲੀ ਨੂੰ ਭੈਣ ਕਹਿਣ ਵੇਲੇ ਤੇਰਾ ਮੂੰਹ ਟੁੱਟਦਾ ਹੈ। ਮੈਨੂੰ ਪਹਿਲਾਂ ਹੀ ਸ਼ੱਕ ਸੀ, ਮੈਂ ਕਰੂੰ ਹਵਾ ਟਾਈਟ ਤੇਰੀ ਵੱਡੇ ਚੇਅਰਮੈਨ ਦੀ। ਕੀ ਬਕਵਾਸ ਕਰੀ ਜਾਂਦੇ ਹੋ ਜੀ? ਇਹ ਮੇਰੇ ਜੇਠਾਂ ਵਰਗਾ ਹੈ ਵਿਚਾਰਾ। ਉਹੀ ਤਾਂ ਮੈਂ ਕਹਿ ਰਿਹਾ, ਦੋ ਕੁ ਦਿਨਾਂ ਨੂੰ ਇਹ ਕਹਿਣ ਲੱਗ ਜਾਊਗਾ, ਜਦੋਂ ਜੇਠ ਨੇ ਲੱਸੀ ਦੀ ਘੁੱਟ ਮੰਗ ਲਈ ਨਹੀਂ, ਹੁਣ ਤੈਨੂੰ ਦੁੱਖ ਲੱਗਿਆ। ਇਹ ਤੋਂ ਬਚ ਕੇ ਰਹੀਂ, ਮੈਂ ਤੈਨੂੰ ਦੱਸਾਂ ਗੱਲ। ਉਹ ਯਾਰ, ਇਹਨੂੰ ਵੀ ਕਹਿ ਦਿੰਨਾ ਭੈਣ, ਮੂਲੀ ਭੈਣ, ਬਸ ਤੂੰ ਤਾਂ ਐਵੇਂ ਸ਼ੱਕ ਕਰਦਾ ਰਹਿੰਦਾ। ਤੇ ਨਾਲੇ ਮੈਨੂੰ ਐਂ ਦੱਸ, ਤੂੰ ਮੀਟਿੰਗ 'ਚ ਲੇਟ ਕਿਉਂ ਆਇਆ? ਉਹ ਮੇਰੇ ਪੱਤੇ ਵੱਡੇ ਹੋ ਗਏ ਸੀ, ਕਟਵਾਉਣ ਗਿਆ ਸੀ, ਉੱਥੇ ਭੀੜ ਬਹੁਤ ਸੀ। ਇੱਕ ਆਹ ਮੂਲੀ ਮੈਨੂੰ ਕਹਿੰਦੀ ਕਿ ਮੈਂ ਆਪਣੇ ਤਣੇ ਜੇ ਕਟਵਾਉਣੇ ਨੇ। ਜਨਾਨੀਆਂ ਦੇ ਯਾਰ ਤੈਨੂੰ ਪਤਾ ਹੀ ਹੈ, ਮੇਕਅਪ ਤੇ ਕਿੰਨਾ ਟਾਈਮ ਲਾ ਦਿੰਦੀਆਂ ਨੇ। ਉਹ ਯਾਰ, ਪੱਤੇ ਕਟਵਾਉਣਾ ਆਪਣੇ ਕਲਚਰ 'ਚ ਹੈ ਨਹੀਂ, ਰਬੜ ਚੜਵਾ ਲਿਆ ਕਰ। ਤੂੰ ਵੀ ਬਸ ਜਨਾਨੀ ਮਗਰ ਲੱਗਿਆ ਰਹਿਣਾ ਸਾਰਾ ਦਿਨ। ਆਹ ਡੰਡੀ ਜਿਹੀ ਵੀ ਕਟਵਾ ਹੀ ਦੇਣੀ ਸੀ, ਇਹ ਕਾਹਦੇ ਵਾਸਤੇ ਰੱਖੀ ਹੈ? ਚਲੋ ਆਪਾਂ ਹੁਣ ਕੰਮ ਦੀ ਗੱਲ ਕਰਦੇ ਆਂ। ਹਾਂ ਬਈ, ਮੈਂ ਤੁਹਾਡਾ ਚੇਅਰਮੈਨ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਕੌਣ ਚੇਅਰਮੈਨ? ਤੂੰ ਤਾਂ ਹੀ ਆਏਂਗਾ ਜੇ ਮੈਂ ਇੱਥੋਂ ਜਾਊਂਗਾ, ਹਲੇ ਮੇਰਾ ਟਾਈਮ ਪਿਆ ਹੈ। ਕਿਉਂ ਨਹੀਂ ਜਾਏਗਾ ਤੂੰ ਯਾਰ? ਹਾਰੇ ਹੋਏ ਲੀਡਰ ਵਾਂਗੂ ਕੋਠੀ ਛੱਡਣ ਦਾ ਨਾਂ ਹੀ ਨਹੀਂ ਲੈ ਰਿਹਾ। ਤੇਰੀ ਤਾਂ ਬੇਲ ਨੂੰ ਵੀ ਬੁਢਾਪਾ ਪੈਨਸ਼ਨ ਲੱਗੀ ਨੂੰ ਮਹੀਨਾ ਹੋ ਗਿਆ। ਮੈਨੂੰ ਪਤਾ ਤੂੰ ਇਹ ਬੈਂਗਣ ਦੇ ਪਿੱਛੇ ਬੁੜਕਦਾ। ਕਿਉਂ ਬੈਂਗਣ, ਤੁਸੀਂ ਜਾਣੇ ਕਿ ਨਾ ਜਾਣੇ? ਦੇਖੋ ਯਾਰ, ਆਪਾਂ ਤਾਂ ਸਾਂਝੇ ਜਿਹੇ ਬੰਦੇ ਆ ਸਦਾਬਹਾਰ। ਮੇਰੇ ਤਾਂ ਥੋੜੇ ਜਿਹੇ ਫੋਲੋਅਰ ਨੇ ਜਿਹੜੇ ਮਾੜਾ ਮੋਟਾ ਜਾਗਰੂਕ ਨੇ ਵੀ ਲੋਹਾ ਲੂਹਾ ਜਿਹਾ ਪੂਰਾ ਹੁੰਦਾ ਹੈ ਮੇਰੇ ਨਾਲ, ਇਸ ਕਰਕੇ ਮਾੜਾ ਮੋਟਾ ਮੇਰੀ ਪੁੱਛ ਗਿੱਛ ਹੈਗੀ ਹੈ। ਮੀਟਿੰਗ ਤੋਂ ਬਾਅਦ ਮੈਂ ਇੱਥੇ ਹੀ ਬਿਸਤਰਾ ਲਾ ਕੇ ਸੌਂ ਜਾਂਦਾ, ਘਰੇ ਕਿਹੜਾ ਕੋਈ ਮੈਨੂੰ ਪੁੱਛਦਾ ਯਾਰ। ਇੱਥੇ ਚਲੋ ਤੁਹਾਡੇ ਆਸਰੇ ਨਾਲ ਚਾਹ ਮਿਲ ਜਾਂਦੀ ਹੈ, ਭੁੱਕੀ ਦਾ ਕਾਰਡ ਮਿਲ ਜਾਂਦਾ ਹੈ। ਮੈਂ ਤਾਂ ਬਈ ਆਪਣੀ ਸੁੰਡ ਲੈ ਕੇ ਸਾਈਡ ਤੇ ਬੈਠਾ ਰਹਿਣਾ, ਮੈਂ ਕਿਹੜਾ ਕਿਸੇ ਨੂੰ ਕਹਿਣਾ ਯਾਰ, ਗਿਆ ਨਾ ਗਿਆ ਇੱਕੋ ਹੀ ਗੱਲ ਹੈ। ਮੈਂ ਪਿਛਲੇ ਸਾਲ ਵਾਲੇ ਸੀਜ਼ਨ ਤੋਂ ਬਾਅਦ ਆਸਟ੍ਰੇਲੀਆ ਕੰਨੀ ਘੁੰਮਣ ਚੱਲ ਗਿਆ ਸੀ ਤੇ ਮੈਂ ਉੱਥੇ ਬਹਿ ਕੇ ਦੇਖ ਰਿਹਾ ਸੀ ਕੱਦੂ ਦੀਆਂ ਹਰਕਤਾਂ। 120 ਰੁਪਏ ਤੇ ਪਹੁੰਚ ਕੇ ਇੰਨਾ ਹੰਕਾਰ ਗਿਆ ਸੀ ਇਹ, ਇਹ ਤਾਂ ਰੱਬ ਨੂੰ ਵੀ ਭੁੱਲ ਗਿਆ ਸੀ। ਆ ਹੁਣ ਮੈਂ ਰਸਤੇ 'ਚ ਆ ਰਿਹਾ ਸੀ, ਇਹ ਪੱਲੀਆਂ ਤੇ ਪਿਆ ਸੀ, ਇਹਨੂੰ ਡੰਗਰ ਵੀ ਮੂੰਹ ਨਹੀਂ ਲਾ ਰਹੇ ਸੀ। ਤੂੰ ਯਾਰ ਆਪਣੇ ਆਪ ਨੂੰ ਕਿੱਡਾ ਕੁ ਬਦਮਾਸ਼ ਸਮਝਦਾ? ਚਾਰ ਕੁ ਦਿਨ ਰੁਕ, ਆ ਤੈਨੂੰ ਵੀ ਮੂੰਹ ਨਹੀਂ ਲਾਉਣਾ ਕਿਸੇ ਨੇ। ਆ ਮੱਕੀ ਦੀ ਰੋਟੀ ਕਰਕੇ ਤੇਰੀ ਮਾੜੀ ਮੋਟੀ ਇੱਜ਼ਤ ਬਣੀ ਹੋਈ ਹੈ। ਇਹ ਚੱਲ ਬੜੀ ਸੁਘੜ ਸਿਆਣੀ ਜਨਾਨੀ ਹੈ, ਇਹਦੇ ਕਰਕੇ ਮਾੜਾ ਮੋਟਾ ਤੇਰਾ ਟਾਈਮ ਪਾਸ ਹੋ ਜਾਂਦਾ ਹੈ, ਤੇਰਾ ਵਜੂਦ ਹੈ। ਨਹੀਂ ਤੈਨੂੰ ਤਾਂ ਬੰਦੇ ਕਲੇਸ਼ ਨਾਲ ਖਾਂਦੇ ਨੇ। ਜਨਾਨੀਆਂ ਵੱਡਾ ਪਤੀਲਾ ਬਣਾ ਕੇ ਕੇਰਾਂ ਰੱਖ ਦਿੰਦੀਆਂ ਨੇ, ਮੁੜ ਕੇ ਸਾਰਾ ਹਫ਼ਤੇ ਸਬਜ਼ੀਆਂ ਬਣਾਉਣ ਤੋਂ ਉਹਨਾਂ ਨੂੰ ਮੌਜ ਲੱਗੀ ਰਹਿੰਦੀ ਹੈ। ਗੈਸ ਦਾ ਘਰ। ਗੈਸ ਦਾ ਘਰ ਕਿਹਨੂੰ ਕਿਹਾ? ਤੂੰ ਆਪਣੇ ਟਿੰਡੋ ਨੂੰ ਭੇਜ ਦੇ ਫਿਰ, ਸਿਲੰਡਰ ਲੈ ਜੂਗੀ ਭਰਵਾ ਕੇ ਮੇਰੇ ਕੋਲੋਂ। ਤੇਰਾ ਮੈਂ ਹੁਣੇ ਕੱਦੂਕਸ ਕਰ ਦੇਣਾ ਵੱਡੇ ਚੇਅਰਮੈਨ ਦਾ। ਮੈਂ ਤੇਰੀਆਂ ਸਾਰੀਆਂ ਇਨਕੁਆਇਰੀਆਂ ਖੋਲੂੰ। ਟੀਕੇ ਲਾ ਲਾ ਕੇ ਐਡਾ ਸਰੀਰ ਬਣਾ ਰੱਖਿਆ ਤੂੰ, ਆਪਣੇ ਆਪ ਨੂੰ ਸਮਝਦਾ ਸਬਜ਼ੀਆਂ ਦਾ ਸਲਮਾਨ ਖਾਨ।
ਚੁੱਪ ਕਰਕੇ ਕੁਰਸੀ ਛੱਡ ਦੇ, ਮੈਂ ਆਪਣੇ ਜਵਾਕ ਸੈੱਟ ਕਰਨੇ ਨੇ ਹੁਣ ਇੱਥੇ। ਯਾਰ ਕਿਉਂ ਲੜੀ ਜਾਂਦੇ ਹੋ ਆਪਸ 'ਚ? ਕੱਦੂ, ਤੇਰੇ ਵਾਸਤੇ ਇਹ ਚੰਗੀ ਗੱਲ ਤਾਂ ਯਾਰ ਹੈ ਨਹੀਂ ਹੈ। ਦੇਖ, ਅਸੀਂ ਸਾਰਿਆਂ ਨੇ ਤੇਰਾ ਸਾਥ ਦਿੱਤਾ ਹੈ, ਹੁਣ ਤੂੰ ਤੁਰ ਜਾ ਇੱਥੋਂ, ਹੁਣ ਸਾਗ ਸਰਦਾਰੀ ਕਰੂਗਾ। ਆਹੋ, ਕਰੂਗਾ ਸਰਦਾਰੀ ਇਹ ਵੱਡਾ ਚੂਲੜੀਆ ਸਰਦਾਰ। ਵਿਆਹਾਂ 'ਚ ਵੀ ਇਹਨੂੰ ਲੋਕਾਂ ਨੇ ਅੱਡ ਮੰਜੇ ਜਿਹੇ ਤੇ ਲਾ ਕੇ ਰੱਖਿਆ ਹੁੰਦਾ ਹੈ। ਮੇਰੇ ਚਾਚੇ ਦਾ ਮੁੰਡਾ ਪੈਲਸ ਦੇ ਕੰਧ ਤੇ ਸੀ, ਉਹਨੇ ਦੱਸਿਆ ਮੈਨੂੰ। ਯਾਰ ਚੱਲ ਅਸੀਂ ਵਿਆਹਾਂ 'ਚ ਤਾਂ ਹੁੰਨੇ ਆ, ਤੁਸੀਂ ਕੰਧਾਂ ਤੇ ਹੀ ਹੁੰਨੇ ਹੋ। ਲਾ ਕੇ ਮੱਝਾਂ ਵਾਲੇ ਟੀਕੇ ਤੁਸੀਂ ਬੋਡੀਆਂ ਬਣਾਈ ਫਿਰਦੇ ਹੋ, ਵੱਡੇ ਆਪਣੇ ਆਪ ਨੂੰ ਤੁਸੀਂ ਕਹਾਉਂਦੇ ਹੋ ਪਹਿਲਵਾਨ। ਯਾਰ ਕੱਦੂ, ਐ ਨਹੀਂ ਫਿਰ ਤੂੰ ਠੀਕ ਆਂਦਾ ਹੈ। ਲੈ ਵੀ ਫਿਰ ਮੈਨੂੰ ਦੋ ਇੱਕ ਰੱਸਾ ਤੇ ਮੈਂ ਡਾਂਗ ਚੱਕ ਕੇ ਇਹਨੂੰ ਬੰਨ੍ਹ ਕੇ ਇਹਦਾ ਚੰਗੀ ਤਰ੍ਹਾਂ ਕੱਦੂਕਸ ਕਰਦਾ ਅੱਜ। ਓ ਯਾਰ ਵੱਡੇ ਭਾਈ, ਮੈਂ ਤਾਂ ਮਖੌਲ ਕਰਦਾ ਸੀ, ਤੂੰ ਹੀ ਭੜਕ ਗਿਆ। ਜਾਨਾ ਬਾਈ, ਜਾਨਾ ਮੈਂ। ਚਲੋ ਬਈ, ਆਪਣਾ ਸਾਗ, ਤੈਨੂੰ ਚੇਅਰਮੈਨੀ ਮੁਬਾਰਕ। ਹੁਣ ਆ ਗਿਆ ਅਕਲ ਟਿਕਾਣੇ? ਜਦੋਂ ਮੈਂ ਸਮਝਾ ਰਿਹਾ ਸੀ ਉਦੋਂ ਤੂੰ ਸਮਝਿਆ ਨਹੀਂ। ਓ ਯਾਰ, ਤੇਰੇ ਕੋਲੇ ਸਮਝਾਉਣ ਦਾ ਤਰੀਕਾ ਹੀ ਨਹੀਂ ਜਿਹੜਾ ਇਹਦੇ ਕੋਲੇ ਹੈ।